ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦੇ ਉਹ ਮੁਖ ਲਾਇਆ। ਹਰ ਜੁਗ ਜੁਗ ਭਗਤ ਉਪਾਇਆ। ਗੁਰੂ ਸਾਜੀ ਨਮਾਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਵਿਚਾਰ ਕਰਨ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਗੁਰੂ ਪਿਆਰੋ, ਅੱਜ ਦਾ ਜੋ ਆਪਾਂ ਸੰਗਤ ਕਰਨੇ ਜਾ ਰਹੇ ਹਾਂ, ਜੋ ਵਿਚਾਰ ਕਰ ਰਹੇ ਹਾਂ, ਵਿਚਾਰ ਉਹ ਕਰ ਰਹੇ ਹਾਂ ਕਿ ਮੇਰੇ ਮਾਲਕ ਨੇ ਆਪਣੇ ਭਗਤਾਂ ਦੀ ਲਾਜ ਹਰ ਟਾਈਮ ਰੱਖੀ ਹੈ। ਜਦੋਂ ਵੀ ਉਹਨਾਂ ਤੇ ਕੋਈ ਕਸ਼ਟ ਆਇਆ,
ਸੇਬ ਲਿਆਓ ਜੀ ਤੁਸੀਂ।
ਜਦੋਂ ਉਸ ਪਰਮਾਤਮਾ ਦੇ ਭਗਤ ਤੇ ਕੋਈ ਕਸ਼ਟ ਆਉਂਦਾ ਹੈ, ਉਦੋਂ ਮੇਰਾ ਮਾਲਕ ਆਪ ਹਾਜ਼ਰ ਹੋਇਆ। ਕਿਸੇ ਵੀ ਯੁੱਗ ਦੀ ਗੱਲ ਕਰ ਲਈਏ, ਕਿਸੇ ਸਮੇਂ ਦੀ ਵਕਤ ਕਰ ਲਈਏ, ਗੱਲ ਕਰ ਲਈਏ ਆਪਾਂ,
ਤਾਂ ਪੌੜੀਆਂ ਭੇਜ
ਕਿਸੇ ਟਾਈਮ ਵੀ ਉਹਨਾਂ ਤੇ ਕੋਈ ਆਫਤ ਆਈ ਹੈ ਤਾਂ ਮੇਰੇ ਮਾਲਕ ਨੇ ਆ ਕੇ ਉਹਨਾਂ ਦੀ ਲਾਜ ਰੱਖੀ ਹੈ। ਅਬ ਰਾਖੋ ਦਾਸ ਭਾਟ ਕੀ ਲਾਜ।
ਮੈਂ ਕਿਹਾ ਬੁੜੀ ਨੂੰ ਮਾਂ ਜਾ ਕੇ।
ਇੱਥੇ ਵੀ ਭੱਟ ਜਨ ਵੀ ਫਰਮਾ ਰਹੇ ਨੇ। ਕੀ ਕਹਿ ਰਹੇ ਨੇ? ਅਬ ਰਾਖੋ ਦਾਸ ਭਾਟ ਕੀ ਲਾਜ। ਕਿਵੇਂ ਰੱਖਣੀ? ਹੁਣ ਅੱਗੇ ਜ਼ਿਕਰ ਕਰਦੇ ਨੇ ਗੁਰਬਾਣੀ ਦੇ ਅੰਦਰ, ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਕਿਸ ਤਰ੍ਹਾਂ ਦੇ ਕਿਵੇਂ ਰੱਖਦੇ ਨੇ ਲਾਜ ਪਰਮ ਪਿਤਾ ਪਰਮਾਤਮਾ। ਗੁਰੂ ਸਾਹਿਬ ਫਰਮਾਨ ਕਰ ਰਹੇ ਨੇ ਕਿ ਜਿਵੇਂ ਆਪ ਨੇ, ਭਾਵ ਪਰਮਾਤਮਾ ਨੇ ਪ੍ਰਹਲਾਦ ਭਗਤ ਦੀ ਇੱਜ਼ਤ ਰੱਖੀ ਹੈ। ਪ੍ਰਹਲਾਦ ਜੋ ਭਗਤ ਹੈ, ਉਹਦੇ ਭਗਤ ਹੋਇਆ। ਪ੍ਰਹਲਾਦ ਕੀ ਹੈ? ਉਹਦਾ ਪਰਮਾਤਮਾ ਦਾ ਭਗਤ ਸੀ। ਕਿੱਡੀ ਕੁ ਉਮਰ ਦਾ ਸੀ? ਬਹੁਤ ਛੋਟੀ ਉਮਰ ਦਾ। ਧਰੂ ਭਗਤ ਵੀ ਦੇਖ ਲਓ, ਤਾਂ ਇਸੇ ਤਰ੍ਹਾਂ ਹੀ
ਇੰਨੀ ਸੰਗਤ ਪਈ ਹੋਈ ਸੀ।
ਗੁਰਬਾਣੀ ਦੇ ਅੰਦਰ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਜਿਵੇਂ ਕਿ ਪ੍ਰਮਾਤਮਾ ਜੀ, ਇਹ ਵਾਹਿਗੁਰੂ, ਤੂੰ ਭਗਤ ਪ੍ਰਹਲਾਦ ਦੀ ਇੱਜ਼ਤ ਰੱਖੀ ਹੈ, ਹਰਨਾਕਸ ਨੂੰ ਜੋ ਉਹਦਾ ਵਿਰੋਧੀ ਸੀਗਾ ਉਹਨੂੰ ਤਾਂ ਹੱਥਾਂ ਦੇ ਨਹੁੰਆਂ ਦੇ ਨਾਲ ਮਾਰ ਦਿੱਤਾ। ਕਿਉਂ?
ਨਾ ਬਸ ਕਰਾ ਦਿਆ ਕਰ, ਜਦੋਂ ਸਭ ਕੁਛ ਭੈਣ ਨੇ ਕਹਿ ਕੇ ਵੀ ਮੈਂ ਰੋਜ਼ ਜਾਂਦਾ ਲੱਸਾਂ ਲਾਉਣਾ ਕੱਪੜੇ ਦਾ।
ਉਹ ਵਿਰੋਧੀ ਸੀਗਾ। ਇਸੇ ਕਰਕੇ ਆਪਣੇ ਭਗਤਾਂ ਦੀ ਲਾਜ ਮੇਰਾ ਮਾਲਕ ਆਪ ਰੱਖਦਾ ਹੈ। ਕਿਸ ਤਰ੍ਹਾਂ ਰੱਖਦਾ ਹੈ? ਜੈਸੀ ਰਾਖੀ ਲਾਜ ਭਗਤ ਪ੍ਰਹਲਾਦ ਕੀ, ਜਿਵੇਂ ਭਗਤ ਪ੍ਰਹਲਾਦ ਦੀ ਜੀ ਲਾਜ ਰੱਖੀ ਹੈ, ਉਹਨੂੰ ਬਚਾਇਆ ਹੈ। ਹਰਨਾਕਸ ਫਾਰੇ ਕਰ ਆਜ, ਭਾਵ ਹੱਥਾਂ ਦੇ ਨਹੁੰਆਂ ਦੇ ਨਾਲ ਉਸ ਪਰਮਾਤਮਾ ਨੇ ਉਸ ਦੁਸ਼ਟ ਨੂੰ ਮਾਰਿਆ। ਕਿ ਉਹ ਜਿੰਨੇ ਵੀ ਅਵਤਾਰੀ ਪੁਰਖ ਅੱਜ ਤੱਕ ਜੋ ਜਾਂ ਸਤਯੁਗ ਜਾਂ ਦੁਆਪਰ ਜਾਂ ਤ੍ਰੇਤੇ ਕਲਯੁਗ ਦੇ ਅੰਦਰ ਜਿੰਨੇ ਵੀ ਅਵਤਾਰੀ ਪੁਰਖ ਹੋਏ ਨੇ ਗੁਰੂ ਪਿਆਰਿਓ, ਉਹ ਆਏ ਇਸੇ ਵਾਸਤੇ ਹੈ ਕਿ ਜਿਹੜੇ ਉਹਦੇ ਭਗਤ ਨੇ ਉਹਨਾਂ ਦੀ ਉਹ ਲਾਜ ਰੱਖਦੇ ਨੇ, ਉਹਨਾਂ ਨੂੰ ਬਚਾਉਂਦੇ ਆਏ ਨੇ। ਉਹ ਕਦੋਂ ਆ ਕਦੋਂ ਬਚਾਉਂਦੇ ਨੇ? ਉਹ ਜਦੋਂ ਪੁਕਾਰ ਕਰਦੇ ਨੇ। ਪਰ ਗੁਰੂ ਪਿਆਰਿਓ, ਉਹਨਾਂ ਦੇ ਮਨ ਇੰਨੇ ਨਿਰਮਲ ਹੁੰਦੇ ਨੇ, ਇੰਨੇ ਨਿਰਮਲ ਹੋ ਜਾਂਦੇ ਨੇ,
ਇਹ ਵੀ
ਫਿਰ ਮੇਰਾ ਮਾਲਕ ਪੁੱਛਦਾ ਹੈ, ਮੇਰਾ ਮਾਲਕ ਕਹਿੰਦਾ ਹੈ ਕਿਵੇਂ, ਜਿਵੇਂ ਭਗਤ ਨਾਮਦੇਵ ਜੀ ਦੀ ਲਾਜ ਰੱਖੀ, ਉਹਨੂੰ ਪੁੱਛਿਆ ਕਿ ਕੀ ਪੁੱਛਿਆ ਕਿ ਜੇ ਤੂੰ ਕਹੇ, ਉਹ ਸੁਲਤਾਨ ਰਾਜਾ ਸੀ ਨਾ ਜੋ ਜਿਹਨੇ ਨਾਮਦੇਵ ਜੀ ਤੇ ਕਿੰਨਾ ਕਸ਼ਟ ਕੀਤਾ ਸੀ, ਕਿੰਨਾ ਅੱਤਿਆਚਾਰ ਕੀਤਾ ਸੀ, ਜਦੋਂ ਸ਼ਰਤਾਂ ਰੱਖਦੀਆਂ ਉਹਦੇ ਮੂਹਰੇ ਤਾਂ ਭਗਤ ਨਾਮਦੇਵ ਜੀ ਕਹਿ ਰਹੇ ਕਿ ਇਹ ਮੇਰਾ ਕੰਮ ਨਹੀਂ ਹੈ ਗਾਂ ਨੂੰ ਜਿਉਂਦਾ ਕਰਨਾ, ਇਹ ਮੇਰੇ ਪਰਮਾਤਮਾ ਦਾ ਕੰਮ ਹੈ।
ਸੈੱਟ ਆ ਜਾਂਦੀ।
ਅਸੀਂ ਉਹਨੂੰ ਨਹੀਂ ਕਰ ਸਕਦੇ ਜਿੰਦਾ, ਕਿਉਂਕਿ ਅਸੀਂ ਤਾਂ ਸ਼ਰੀਕ ਨਹੀਂ ਬਣਨਾ। ਤਾਂ ਗੁਰੂ ਪਿਆਰਿਓ, ਇੱਥੇ ਮੇਰੇ ਮਾਲਕ ਨੇ ਫੇਰ ਆ ਕੇ ਉਹਦੀ ਲਾਜ ਰੱਖੀ ਸੀ। ਫਿਰ ਉਹਨੂੰ ਕਿਹਾ ਸੀ, ਨਾਮਦੇਵ ਜੇ ਤੂੰ ਕਹੇ ਰਾਜੇ ਨੂੰ ਖਤਮ ਕਰ ਦਾਂ, ਜੇ ਤੂੰ ਕਹੇ ਸੰਸਾਰ ਨੂੰ ਮੈਂ ਉਲਟਾ ਕਰਦਾ। ਪਰ ਦੇਖੋ ਇੱਥੇ ਭਗਤਾਂ ਦੇ ਜਿਹੜਾ ਹਿਰਦਾ ਕਿੰਨਾ ਕੋਮਲ ਹੁੰਦਾ ਹੈ। ਉਹ ਕਹਿਣ ਲੱਗੇ, ਹੇ ਪ੍ਰਮਾਤਮਾ, ਇਹ ਜੇ ਅੱਜ ਰਾਜੇ ਨੂੰ ਖਤਮ ਕਰਤਾ ਤਾਂ ਦੂਸਰਾ ਖੜ੍ਹਾ ਹੋ ਜਾਏਗਾ। ਜੇ ਪ੍ਰਿਥਵੀ ਨੂੰ ਉਲਟੀ ਕਰੋਗੇ ਤਾਂ ਅਣਦੋਸ਼ੇ ਮਾਰੇ ਜਾਏਂਗੇ, ਜਿਨ੍ਹਾਂ ਦਾ ਕੋਈ ਦੋਸ਼ ਨਹੀਂ ਹੈ। ਫਿਰ ਕੀ ਕਰਾਂ ਦੱਸ? ਫਿਰ ਦੇਖੋ ਹਿਰਦਾ ਉਹਨਾਂ ਦਾ ਕਿੰਨਾ ਕੋਮਲ ਹੈ। ਉਹ ਕਹਿਣ ਲੱਗਾ, ਉਹਨਾਂ ਨੇ ਫਰਿਆਦ ਕੀਤੀ ਕਿ ਇਹਨਾਂ ਨੂੰ ਮੱਤ ਬਖਸ਼ੋ, ਇਹਨਾਂ ਨੂੰ ਮੱਤ ਬਖਸ਼ੋ।
ਇਹ
ਇਸੇ ਕਰਕੇ ਗੁਰੂ ਪਿਆਰਿਓ
ਇਹ ਕਿੱਥੇ ਬਹੁਤ
ਫਿਰ ਭਗਤ ਪ੍ਰਹਲਾਦ ਦੀ ਜੀ ਵੀ ਲਾਜ ਰੱਖੀ ਉਹਨੇ। ਤਾਂ ਜਿਹੜੇ ਅਵਤਾਰੀ ਪੁਰਖ ਜਾਂ ਗੁਰੂ ਸਾਹਿਬਾਨ ਆਉਂਦੇ ਨੇ, ਉਹ ਆਈ ਇਸੇ ਕਰਕੇ ਆ ਕਿ ਉਹ ਗਰੀਬਾਂ ਦੀ ਰੱਖਿਆ ਵਾਸਤੇ ਆਏ ਨੇ। ਜਿਸ ਤਰ੍ਹਾਂ ਅੱਜ ਆਪਾਂ ਗੁਰਪੁਰਬ ਮਨਾ ਰਹੇ ਹਾਂ ਗੁਰੂ ਨਾਨਕ ਸਾਹਿਬ ਜੀ ਦਾ, ਉਹਨਾਂ ਨੇ ਵੀ ਆਪਣੇ ਚਾਰ ਉਦਾਸੀਆਂ ਦੇ ਵਿੱਚ ਕਿੰਨੇ ਜੀਵਾਂ ਨੂੰ ਸਹੀ ਰਸਤੇ ਪਾਇਆ, ਗਿਆਨ ਦੇ ਕੇ।
ਤੇਰੇ ਪੁੱਛਣਾ ਮੇਰੇ ਪੁੱਛਣਾ।
ਕਾਹਦਾ ਗਿਆਨ ਦਿੱਤਾ ਉਹਨਾਂ ਨੇ? ਸਤ ਕਰਤਾਰ ਦਾ ਜਾਪ ਕਰਾਇਆ ਔਰ ਉਹ ਇੱਕ ਨਾਲ ਜੋੜਿਆ, ਉਹਨਾਂ ਨੇ ਇੱਕ ਨਾਲ ਜੋੜਿਆ ਔਰ ਕਰਮ ਕਾਂਡਾਂ ਨੂੰ ਵੀ ਉਹਨਾਂ ਨੇ ਰਸਤਾ ਦਿਖਾਇਆ, ਚੋਰਾਂ ਨੂੰ ਵੀ ਉਹਨਾਂ ਨੇ ਸਾਧ ਬਣਾਇਆ,
ਨਹੀਂ, ਤੂੰ ਤੇ ਹੈ। ਤੂੰ ਤਾਂ ਥੋੜੀ ਰਹਿ ਗਈ ਸੀ, ਕੋਈ ਦੇ ਤੇ।
ਜੋ ਡਕੈਤ ਮਾਰ ਧਾਰ ਕਰਦੇ ਸੀ ਉਹਨਾਂ ਨੂੰ ਵੀ ਉਹਨੇ ਸਾਧ ਬਣਾਇਆ। ਕਿਹਨੇ? ਗੁਰੂ ਨਾਨਕ ਸਾਹਿਬ ਨੇ। ਦੇਖੋ ਕਿੱਡਾ ਵੱਡਾ ਤਰਸ ਕਰਦੇ ਆ ਰਹੇ ਨੇ। ਕੌਡਾ ਰਾਖਸ਼ ਵਰਗੇ ਜੋ ਬੰਦਿਆਂ ਨੂੰ ਖਾਂਦੇ ਸੀ, ਉਹਨਾਂ ਨੂੰ ਵੀ ਸਿੱਧੇ ਰਸਤੇ ਪਾਇਆ। ਬਲੀ ਕੰਧਾਰੀ ਵਰਗੇ। ਤਾਂ ਗੁਰੂ ਪਿਆਰਿਓ, ਜੋ ਵੀ ਅਵਤਾਰੀ ਪੁਰਖ ਪਰਮਾਤਮਾ ਆਪ ਆਉਂਦਾ ਉਹਨਾਂ ਦੇ ਵਿੱਚ, ਤਾਂ ਉਹ ਪਹਿਲਾਂ ਤਾਂ ਸਮਝਾਉਂਦਾ ਹੈ, ਸਿੱਧੇ ਰਸਤੇ ਪਾਉਂਦਾ ਹੈ, ਔਰ ਫਿਰ ਕੁਛ ਇਸ ਤਰ੍ਹਾਂ ਵੀ ਕਰਨਾ ਪੈਂਦਾ ਹੈ ਉਹਨਾਂ ਨੂੰ, ਜਦੋਂ ਜ਼ਿਆਦਾ ਹੰਕਾਰੀ ਹੋ ਜਾਂਦੇ ਨੇ ਫਿਰ ਜੈਸੀ ਰਾਖੀ ਲਾਜ ਭਗਤ ਪ੍ਰਹਲਾਦ ਕੀ, ਹਰਨਾਕਸ਼ ਫਾਰੇ ਕਰ ਆਜ।
ਤਾਂ ਤੂੰ ਦੱਸਿਆ ਵੀ ਨਹੀਂ।
ਫਿਰ ਉਹ ਨਾ ਹੋਣਾ, ਫਿਰ ਮਾਰਨਾ ਪੈਂਦਾ ਉਹਨੂੰ। ਤਾਂ ਗੁਰੂ ਪਿਆਰਿਓ, ਇੱਕ ਦੀ ਨਹੀਂ ਇੱਕ ਦੀ ਨਹੀਂ ਆਪਾਂ ਗੱਲ ਕਰਦੇ ਹੁਣ ਇੱਥੇ। ਫਿਰ ਹੁਣ ਫਿਰ ਮੇਰਾ ਮਾਲਕ ਕਹਿ ਕਹਿ ਰਿਹਾ ਕਿ ਫੁਨ ਦ੍ਰੋਪਦੀ ਲਾਜ ਰੱਖੀ ਹਰ ਪ੍ਰਭ ਜੀ। ਕਿਹਨੇ ਰੱਖੀ? ਪਰਮਾਤਮਾ ਨੇ। ਕਦੋਂ ਰੱਖੀ? ਜਦੋਂ ਗੁਰੂ ਪਿਆਰਿਓ ਦੁਆਪਰ ਦੇ ਵਿੱਚ ਸ੍ਰੀ ਕ੍ਰਿਸ਼ਨ ਜੀ ਮਹਾਰਾਜ ਅਵਤਾਰੀ ਪੁਰਖ ਸਨ, ਉਦੋਂ ਉਹਨੇ ਦ੍ਰੋਪਦੀ ਦੀ ਲਾਜ ਰੱਖੀ, ਦ੍ਰੋਪਦੀ ਦੀ ਲਾਜ ਰੱਖੀ। ਕਿਉਂ? ਉਹਨੇ ਪੁਕਾਰ ਕੀਤੀ, ਪੁਕਾਰ ਕੀਤੀ, ਦਿਲੋਂ ਪੁਕਾਰ ਕੀਤੀ, ਹੋਰ ਉਹਦਾ ਕੋਈ ਮਦਦਗਾਰ ਨਹੀਂ ਬਣਿਆ। ਏਡੇ ਏਡੇ ਯੋਧੇ ਬੈਠੇ ਸੀ, ਉਹਨਾਂ ਦੇ ਸਿਰ ਦੇ ਤਾਜ ਵੀ ਸੀ, ਪੰਜ ਪੰਜ ਸੀ, ਉਹ ਵੀ ਬੈਠੇ ਸੀ, ਪਰ ਕਿਸੇ ਦੀ ਹਿੰਮਤ ਨਹੀਂ ਪਈ ਕਿ ਉਹਦੇ ਉਤਾਰਦੇ ਹੋਏ ਵਸਤਰਾਂ ਨੂੰ ਕੋਈ ਰੋਕ ਦੇ। ਉਦੋਂ ਮੇਰੇ ਮਾਲਕ ਨੇ ਉਹਦੀ ਰੱਖਿਆ ਕੀਤੀ। ਫਿਰ ਸੁਦਾਮੇ ਦੀ ਗੱਲ ਕਰੀਏ ਤੇ ਸੁਦਾਮਾ ਆਪ ਦਾ ਰੱਖਿਆ ਰੱਖਿਆ। ਇੱਥੇ ਦੋ ਭਗਤਾਂ ਦੀ ਗੱਲ ਕੀਤੀ ਹੈ, ਗਨਕਾ ਪੜੰਤ ਪੂਰੇ ਤੈ ਕਾਜ। ਫਿਰ ਗਨਕਾ ਦੀ ਤੇ ਸੁਦਾਮੇ ਦੀ, ਦੋ ਦੀ ਪੁਕਾਰ ਗੱਲ ਕਰ ਰਿਹਾ ਮੇਰਾ ਮਾਲਕ, ਦੋਨਾਂ ਦੀ ਫਿਰ ਉਹਨੇ ਆ ਕੇ ਲੱਜਾ ਰੱਖੀ ਹੈ।
ਫਿਰ ਵੀ ਇੰਨੀ ਸੋਹਣੀ ਫਿਰ ਵੀ ਇੰਨੀ ਸੋਹਣੀ।
ਸਤਿਗੁਰੂ ਪਿਆਰਿਓ, ਸਤਿਗੁਰ ਸਮੇਂ ਸਮੇਂ ਪਰ ਅਵਤਾਰੀ ਪੁਰਖ ਆਉਂਦੇ ਨੇ ਔਰ ਆਪਣੇ ਭਗਤਾਂ ਦੀ ਲਾਜ ਰੱਖਦੇ ਨੇ। ਤਾਂ ਅੱਜ ਗੁਰੂ ਪਿਆਰੇ ਜੇ ਆਪਾਂ ਵੀ ਉਸ ਪਿਤਾ ਪਰਮਾਤਮਾ ਨੂੰ ਯਾਦ ਕਰੀਏ, ਆਪਾਂ ਵੀ ਗੁਰਪੁਰਬ ਮਨਾ ਮਨਾ ਰਹੇ ਹਾਂ ਜੋ ਆਪਾਂ ਜੋ ਮਾਲਕ ਨੂੰ ਦਰਸ਼ਨ ਕਰਨ ਦੀ ਕੋਸ਼ਿਸ਼ ਕਰੀਏ,
ਕੀ ਕਰਦੀ ਹੈ? ਉਹੀ ਕਹਿੰਦੀ ਸੀ।
ਉਹਦੇ ਹੁਕਮ 'ਤੇ ਚੱਲਣ ਦੀ ਕੋਸ਼ਿਸ਼ ਕਰੀਏ, ਤਾਂ ਗੁਰੂ ਪਿਆਰਿਓ ਲਾਜ ਉਹ ਸਾਡੀ ਵੀ ਰੱਖੂਗਾ, ਪਰਦੇ ਸਾਡੇ ਵੀ ਢਕੇਗਾ। ਤਾਂ ਸਾਨੂੰ ਜ਼ਰੂਰੀ ਅੱਜ ਇਹ ਗੁਰਪੁਰਬ ਦੇ ਨਾਲ ਨਾਲ ਮਨ ਨੂੰ ਮਨਾਉਣਾ ਹੈ।
ਕੋਈ ਨੀ,
ਸਾਡਾ ਮਨ ਮੰਨ ਜੇ ਕਿ ਸਾਨੂੰ ਵਿਸ਼ਵਾਸ ਆ ਜੇ, ਭਰੋਸਾ ਬਣ ਜੇ ਸਾਡਾ ਕਿ ਮੇਰਾ ਮਾਲਕ ਸਦਾ ਹੀ ਹਾਜ਼ਰ ਨਾਜ਼ਰ ਆ ਉਹ, ਅਸੀਂ ਵੀ ਭਗਤ ਬਣ ਜਾਈਏ ਉਹਦੇ।
ਇਹ ਉਹ ਕਹਿੰਦੀ ਸੀ ਵੀ ਮੈਂ ਮੋਟੀ ਸੀ, ਮੈਂ
ਪਰ ਕਿੰਨਾਂ ਦੀ ਲਾਜ ਰੱਖੂਗਾ ਉਹ? ਜਿਹੜੇ ਉਹਦੇ ਭਗਤ ਬਣ ਗਏ, ਜਿਹੜੇ ਉਹਦੇ ਭਗਤ ਬਣ ਗਏ,
ਸੂਟਾਂ ਨਾਲ ਲੀੜਾ ਵੱਖਰਾ ਹੋਇਆ।
ਜਿਹੜੇ ਉਹਦੇ ਹੁਕਮ ਦੇ ਵਿੱਚ ਆ ਗਏ, ਉਹਨਾਂ ਦਾ ਫਿਕਰ ਮੇਰੇ ਮੇਰੇ ਮਾਲਕ ਨੂੰ ਹੋ ਜਾਂਦਾ ਹੈ, ਉਹ ਪਿਤਾ ਪਰਮਾਤਮਾ ਨੂੰ ਹੋ ਜਾਂਦਾ ਹੈ।
ਹਜੇ ਆਇਆ ਨੀ?
ਤਾਂ ਗੁਰੂ ਪਿਆਰਿਓ, ਭਗਤ ਬਣਨਾ ਬੜਾ ਕਠਿਨ ਹੈ, ਔਖਾ ਕੰਮ ਹੈ। ਕਿਉਂ? ਉਹ ਸੰਸਾਰ ਦੀਆਂ ਜਿਹੜੀਆਂ ਗੱਲਾਂ ਤੋਂ ਵੱਖਰਾ ਹੋਣਾ ਪੈਂਦਾ, ਸੰਸਾਰ ਦੀਆਂ ਨੀਤੀਆਂ ਜੋ ਨੀਤੀਆਂ ਨੇ, ਜੋ ਰਹਿਣ ਸਹਿਣ ਆ, ਉਹ ਤੋਂ ਵੱਖਰਾ ਹੋਣਾ ਪੈਂਦਾ ਹੈ।
ਪਹਿਲੇ ਦਿਨ
ਭਗਤ ਬਣਨ ਵਾਸਤੇ ਆਪਣੇ ਆਪ ਨੂੰ ਤਿਆਗਣਾ ਪੈਂਦਾ ਹੈ, ਬੈਠਣਾ ਪੈਂਦਾ ਹੈ, ਚੌਂਕੜਾ ਲਾਉਣਾ ਪੈਂਦਾ ਹੈ। ਆਹ ਸੰਸਾਰ ਨੇ ਤਾਂ ਹੁਣ ਸਾਰਾ ਦਿਨ ਖੁਸ਼ੀਆਂ ਮਨਾਈਆਂ ਨੇ ਨਾ,
ਮੇਰੇ ਵੀਰ ਦਾ ਕੀ ਵੀਰ
ਸੰਸਾਰ ਨੇ ਸਾਰਾ ਦਿਨ ਖੁਸ਼ੀਆਂ ਮਨਾਈਆਂ ਨੇ, ਚੰਗੀ ਗੱਲ ਹੈ, ਚਲੋ ਕਿਸੇ ਵੀ ਤਰੀਕੇ ਨਾਲ ਆਪਾਂ ਯਾਦ ਤਾਂ ਕਰ ਰਹੇ ਹਾਂ।
ਕਹਿੰਦੀ ਸੀ ਤੇ ਵੱਡੀ ਸੀ ਬਹੁਤ
ਪਰ ਜਿਹੜੇ ਉਹਦੇ ਭਗਤ ਨੇ ਉਹ ਫਿਰ ਇਸ ਟਾਈਮ ਬੈਠ ਜਾਣਗੇ, ਉਹ ਬੈਠ ਜਾਣਗੇ ਚੌਂਕੜਾ ਲਾ ਕੇ। ਕਿਉਂ? ਅਸਲੀ ਗੁਰੂ ਪਿਆਰਿਓ, ਗੁਰੂ ਸਾਹਿਬ ਦਾ ਜੋ ਆਗਮਨ ਸਮਾਂ ਹੈ, ਆਗਮਨ ਦਾ ਸਮਾਂ ਹੈ, ਜੋ ਉਹਨਾਂ ਦਾ ਅਵਤਾਰੀ ਦਾ ਜਦੋਂ ਅਵਤਾਰ ਧਾਰਿਆ ਉਹਨਾਂ ਨੇ, ਉਹ ਹੈ ਰਾਤ ਦੇ ਬਾਰਾਂ ਵਜੇ ਦੇ,
ਮਾਂ ਨੂੰ ਸੁਣ
ਰਾਤ ਦੇ ਬਾਰਾਂ ਵਜੇ ਤੋਂ। ਫਿਰ ਗੁਰੂ ਪਿਆਰਿਓ ਦੇਖੋ, ਹੁਣ ਸੰਸਾਰ ਤਾਂ ਦਿਨੇ ਖੁਸ਼ੀਆਂ ਮਨਾ ਕੇ ਸਾਰਾ ਉਹਨੇ ਆਰਾਮ ਅਵਸਥਾ 'ਚ ਪੈ ਜਾਣਾ। ਕੋਈ ਹੈਗੀਆਂ ਬਿਰਲੀਆਂ ਰੂਹਾਂ ਜਿਨ੍ਹਾਂ ਦੇ ਮਨ ਜਾਗੇ ਨੇ, ਉਹ ਬੈਠਣਗੇ, ਉਹ ਕੋਈ ਕੀਰਤਨ ਕਰੂਗਾ, ਕੋਈ ਕਥਾ ਕਰੂਗਾ, ਕੋਈ ਕਿਵੇਂ ਕਿਸੇ ਵੀ ਤਰੀਕੇ ਨਾਲ ਉਹਨੂੰ ਯਾਦ ਕਰਨਗੇ।
ਫਿਰ ਉਹ ਚੀਜ਼ ਕਹਿੰਦੀ ਹਾਂ, ਇਹ ਕਿਹੜੀ ਚੀਜ਼
ਪਰ ਜ਼ਿਆਦਾਤਰ ਨੱਬੇ ਪਰਸੈਂਟ ਤਕਰੀਬਨ
ਮੈਗੀ ਮੈਗੀ ਨਹੀਂ
ਸੌਂ ਜਾਣਗੇ ਹੁਣ ਖੁਸ਼ੀਆਂ ਮਨਾ ਕੇ।
ਉਹਦੇ ਬੱਚੇ
ਪਰ ਜਿਹੜੇ ਭਗਤ ਹੁੰਦੇ ਨੇ,
ਕਹਿੰਦੇ
ਮੇਰੇ ਮਾਲਕ ਦੇ ਪਿਆਰੇ ਹੁੰਦੇ ਨੇ, ਉਹਨਾਂ ਦੀ ਭਗਤੀ
ਵਧੀਆ ਬਣਿਆ ਹੋਇਆ।
ਹੁਣ ਸ਼ੁਰੂ ਹੋਣੀ ਹੈ ਰਾਤ ਨੂੰ। ਉਹਨਾਂ ਦੀ ਭਗਤੀ ਰਾਤ ਨੂੰ ਸ਼ੁਰੂ ਹੋਣੀ। ਵੈਸੇ ਤਾਂ ਚੌਵੀ ਘੰਟੇ ਉਹ ਯਾਦ ਕਰਦੇ ਨੇ ਮੇਰੇ ਮਾਲਕ ਨੂੰ, ਪਰ ਇਸ ਤਰ੍ਹਾਂ ਦੇ ਗੁਰਪੁਰਬਾਂ 'ਤੇ ਉਹ ਹੁਣ ਬੈਠ ਜਾਣਗੇ।
ਕਾਗਜ਼ ਲੱਗਾ।
ਕਿੱਥੇ ਬੈਠਣਗੇ? ਚੌਥੇ ਪਦ 'ਤੇ। ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਉਹਨਾਂ ਦੇ ਕਾਰਜ ਮੇਰਾ ਮਾਲਕ ਸਵਾਰਦਾ ਹੈ। ਗੁਰੂ ਪਿਆਰਿਓ, ਆਹ ਜੋ ਆਪਾਂ ਵਿਚਾਰ ਕੀਤੀ ਹੈ, ਤਾਂ ਸਤਿਗੁਰ ਕਿਰਪਾ ਕਰਨ, ਮਿਹਰਾਂ ਬਖਸ਼ਣ ਤੇ ਇੰਨੀ ਕੁ ਸਾਨੂੰ ਮੱਤ ਆ ਜੇ, ਸਾਨੂੰ ਸਮਝ ਆ ਜੇ ਕਿ ਗੁਰੂ ਸਾਹਿਬ ਸਾਨੂੰ ਕੀ ਕਹਿ ਰਹੇ, ਗੁਰਬਾਣੀ ਸਾਨੂੰ ਕੀ ਕਹਿ ਰਹੀ ਹੈ। ਤੇ ਸਤਿਗੁਰ ਲਾਜ ਰੱਖਣ ਜੀ। ਹੋਈਆਂ ਭੁੱਲਾਂ ਚੁੱਕਾਂ ਦਾਸ ਮਾਫੀ ਮੰਗਦਾ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।